ਮਹਿਜ਼ ਪੰਜ ਸਾਲ ਦਾ ਉਹ ਬੱਚਾ ਸੀਗਾ ਜੀ, ਜਦੋਂ ਉਸ ਬੱਚੇ ਦੀ ਤਸਵੀਰ ਦੇਖਦੇ ਆ ਨਾ ਤਾਂ ਹਰ ਕਿਸੇ ਦਾ ਦਿਲ ਕਰੋੜ ਜਾਂਦਾ ਵਾ।
ਇਹਨੂੰ ਉਸੇ ਹੀ ਤਰ੍ਹਾਂ ਜਿੱਦਾਂ ਦੀ ਦਰਿੰਦਗੀ ਦੇ ਨਾਲ ਇਹਨੇ ਮੁੰਡੇ ਨੂੰ ਮਾਰਿਆ, ਉਸੇ ਤਰੀਕੇ ਦੇ ਨਾਲ ਸਾਹਮਣੇ ਇਹਨੂੰ ਇਹਦਾ ਇਹਦਾ ਜਿਹੜਾ ਜੋ ਹਸ਼ਰ ਹੋਣਾ ਚਾਹੀਦਾ ਤਾਂ ਨੱਥ ਪੈਣੀ ਆ।
ਮੇਰਾ ਖਿਆਲ ਹੈ ਕਿ ਜਿੱਦਾਂ ਦੇ ਸਾਡੀਆਂ ਸਰਕਾਰਾਂ ਨੇ ਮਾਹੌਲ ਸਿਰਜ ਦਿੱਤੇ ਆ, ਜਿਹੜੇ ਬੰਦੇ ਕੋਈ ਮੇਰਾ ਖਿਆਲ ਹੈ ਕੋਈ ਚੰਦ ਬੰਦੇ ਜਦੋਂ ਜੇਲ੍ਹਾਂ 'ਚ ਜਾਂਦੇ ਆ ਉਸ ਦਾ ਹੈ ਤੇ ਸੁਧਾਰ ਕਰ ਆ, ਪਰ ਉੱਥੇ ਜਾ ਕੇ ਕਈ ਵਾਰ ਹੋਰ ਜ਼ਿਆਦਾ ਵਿਗੜ ਜਾਂਦੇ, ਉਹਨਾਂ ਦਾ ਜੋ ਡਰ ਭੈ ਹੁੰਦਾ ਕਾਨੂੰਨ ਦਾ ਉਹ ਵੀ ਉਹਨਾਂ ਦਾ ਖਤਮ ਹੋ ਜਾਂਦਾ।
ਇਹ ਜਿਹੜੇ ਭਈਏ ਆ, ਪ੍ਰਵਾਸੀ ਲੋਕ ਇਹ ਜਿਹੇ, ਇਹਨਾਂ ਦੀ ਨਾ ਕੋਈ ਆਇਡੈਂਟੀਫਿਕੇਸ਼ਨ, ਨਾ ਕੋਈ ਇਹਨਾਂ ਦਾ ਆਇਡੈਂਟੀ ਕਾਰਡ ਦੋਹਰੇ ਦੋਹਰੇ ਬਣੇ ਹੋਏ ਆ। ਜਿੰਨੇ ਆਧਾਰ ਕਾਰਡ ਦੋਹਰੇ ਦੋਹਰੇ ਆ, ਉੱਧਰ ਵੀ ਆ ਤੇ ਇੱਧਰ ਵੀ ਬਣਾਏ ਹੋਏ ਆ।
ਮਾਸੂਮ ਬੱਚੇ ਨੂੰ ਕੋਹ ਕੋਹ ਕੇ ਮਾਰਨਾ, ਸਾਨੂੰ ਸਮਝ ਨਹੀਂ ਆਉਂਦਾ ਵੀ ਉਹਦੇ ਨਾਲ ਕੀ ਦੁਸ਼ਮਣੀ ਸੀ ਕਿ ਉਹ ਉਹਦੇ ਨਾਲ ਇਹੋ ਜਿਹੇ ਹਾਲਾਤਾਂ 'ਚ ਉਹਨੂੰ ਪਹੁੰਚਾਉਣਾ। ਇਹ 'ਤੇ ਕੋਈ ਰਾਜਨੀਤੀ ਕਰਨ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਇਹ ਜੇ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ ਜੇ ਇੱਦਾਂ ਦੇ ਹਾਲਾਤ ਰਹੇ ਤੇ ਬਹੁਤ ਖਤਰਨਾਕ ਹੋ ਸਕਦਾ।
ਲੋਕ ਘਰਾਂ ਦੇ ਵਿੱਚ ਸੇਫ ਨਹੀਂ, ਘਰਾਂ ਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਕਿੱਧਰੋਂ ਗੋਲੀ ਆ ਜਾਣੀ, ਕਿੱਧਰੋਂ ਚੋਰ ਨੇ ਵੜ ਜਾਣਾ। ਤੁਸੀਂ ਰਸਤੇ ਤੁਰੇ ਜਾਂਦੇ ਆ, ਇਹ ਉਹ ਉਹਦਾ ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੇ ਨਾਲ ਕੀ ਬਾਟੇ ਵਾਪਰ ਜਾਣਾ।
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਅਭੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਪਿੰਡ ਭਾਣੋਕੀ ਚ ਬੈਠੇ ਹੋਏ ਆ, ਮੇਰੇ ਨਾਲ MP ਅੰਮ੍ਰਿਤਪਾਲ ਸਿੰਘ ਉਹਨਾਂ ਦੇ ਫਾਦਰ ਸਾਹਿਬ, ਪਿਤਾ ਜੀ ਨਾਲ ਬੈਠੇ ਹੋਏ ਨੇ। ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ। ਜਿੰਨੇ ਪ੍ਰਸ਼ਾਸਨਿਕ ਅਧਿਕਾਰੀ ਆ ਰਹੇ ਨੇ ਅ, ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਨੇ, ਕਿਉਂਕਿ ਇਹ ਮੁੱਦਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਉੱਠ ਗਿਆ। ਇਹ ਸ਼ਾਇਦ ਇਹੋ ਜਿਹੀਆਂ ਵਾਰਦਾਤਾਂ ਪਹਿਲਾਂ ਵੀ ਹੁੰਦੀਆਂ ਹੋਣਗੀਆਂ, ਲੇਕਿਨ ਇਹ ਕਿਤੇ ਨਾ ਕਿਤੇ ਇਹ ਅ, ਸਰਕਾਰ, ਪ੍ਰਸ਼ਾਸਨ, ਲੋਕਾਂ ਨੂੰ ਜਗਾਉਣ ਦੀ ਵੀ ਗੱਲ ਹੈ ਕਿ ਜਿਸ ਤਰੀਕੇ ਨਾਲ ਇਹ ਹਰਕਤਾਂ ਜਾਂ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਨੂੰ ਰੋਕਿਆ ਕਿਵੇਂ ਜਾਵੇ। ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਕੋਸ਼ਿਸ਼ ਕਰ ਰਿਹਾ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਪਹਿਲਾਂ ਤੇ ਜੀ ਬਹੁਤ ਹੀ ਇਹ ਦੁਖਦਾਈ, ਨਿੰਦਣਯੋਗ, ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਇਸ ਘਟਨਾ ਦੀ ਉਨੀ ਥੋੜ੍ਹੀ ਆ, ਅਤੇ ਬਾਕੀ ਇਸ ਪਰਿਵਾਰ ਨਾਲ ਜਿੰਨੀ ਵੀ ਹਮਦਰਦੀ ਕੀਤੀ ਜਾਵੇ ਉਨੀ ਥੋੜ੍ਹੀ ਹੈ ਕਿ ਇੱਕ ਮਾਸੂਮ ਬੱਚੇ ਨੂੰ ਕੋਹ ਕੋਹ ਕੇ ਮਾਰਨਾ, ਸਾਨੂੰ ਸਮਝ ਨਹੀਂ ਆਉਂਦਾ ਵੀ ਉਹਦੇ ਨਾਲ ਕੀ ਦੁਸ਼ਮਣੀ ਸੀ ਕਿ ਉਹ ਉਹਦੇ ਨਾਲ ਇਹੋ ਜਿਹੇ ਹਾਲਾਤਾਂ 'ਚ ਉਹਨੂੰ ਪਹੁੰਚਾਉਣਾ। ਅਤੇ ਇਸ ਕਰਕੇ ਸਾਨੂੰ ਅਸੀਂ ਸਾਡੀ ਤਾਂ ਇਹੋ ਅਪੀਲ ਆ ਕਿ ਸਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜੋ ਇਨਸਾਨੀਅਤ ਨੂੰ ਪਿਆਰ ਕਰਨੇ ਲੋਕ ਆ, ਉਹਨਾਂ ਨੂੰ ਸਾਰੇ ਆਪਣੀਆਂ ਪਾਰਟੀਆਂ, ਧੜੇਬੰਦੀਆਂ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਸ ਮਸਲੇ ਨੂੰ ਵਿਚਾਰਨ ਦੀ ਲੋੜ ਹੈ। ਇੱਥੇ ਕੋਈ ਰਾਜਨੀਤੀ ਕਰਨ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਇਹ ਜੇ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ ਜੇ ਇੱਦਾਂ ਦੇ ਹਾਲਾਤ ਰਹੇ ਤੇ ਬਹੁਤ ਖਤਰਨਾਕ ਹੋ ਸਕਦਾ। ਅਤੇ ਖਤਰਨਾਕ ਹੁਣ ਵੀ ਹੈ ਕਿ ਹੁਣ ਵੀ ਕੋਈ ਬੰਦਾ ਸੇਫ ਨਹੀਂ, ਪਤਾ ਨਹੀਂ ਕਿਹੜੇ ਵੇਲੇ ਕਿਹਦੇ ਨਾਲ ਕੀ ਵਾਪਰ ਜਾਣਾ,
ਇਸ ਤੋਂ ਇਸ ਤੋਂ ਵੱਧ ਖਤਰਨਾਕ ਹੋਰ ਕੀ ਹੋ ਸਕਦਾ ਜੀ, ਜੇ ਕਿ ਕਿਸੇ ਪਰਿਵਾਰ ਦਾ ਇੱਕ ਜੀਅ ਚਲੇ ਜਾਣਾ।
ਆ ਨਹੀਂ ਬਹੁਤ ਚਲੇ ਜਾਣਾ। ਜੋ ਵੀ ਪੰਜਾਬੀ ਤੇ ਲੋਕ ਧੀਆਂ ਭੈਣਾਂ ਦੀ, ਬੱਚਿਆਂ ਦੀ ਜਾਂ ਬਜ਼ੁਰਗਾਂ ਦੀ ਜਿਹੜੇ ਸਤਿਕਾਰ ਸੀਗਾ, ਉਹ ਸਾਰਾ ਕੁਛ ਇੱਥੇ ਖਤਮ ਕੀਤਾ ਜਾ ਰਿਹਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਚੀਜ਼ ਕਿ ਇੱਧਰ ਤੇ
ਤੁਹਾਡੀ ਤੁਹਾਡੀ ਪਰਿਵਾਰ ਨਾਲ ਗੱਲਬਾਤ ਹੋਈ ਜੀ?
ਪਰਿਵਾਰ ਨਾਲ ਹਾਂਜੀ ਗੱਲਬਾਤ ਹੋਈ, ਪਰ ਬੜੀ ਪਰਿਵਾਰ ਬੜੀ ਦੁਖਦਾਈ ਸਥਿਤੀ 'ਚ ਆ ਜੀ, ਉਹ ਗੱਲ ਕਰਨ ਦੇ ਵੀ ਉਹਨਾਂ ਕੋਲ ਗੱਲ ਵੀ ਨਹੀਂ ਹੋ ਰਹੀ। ਇਸ ਕਰਕੇ ਮੈਂ ਸੋਚਦਾ ਕਿ ਬਹੁਤ ਗੁਰੂ ਮਹਾਰਾਜ ਚਲੋ ਇਹਨਾਂ ਦੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖੇ, ਇਹਨਾਂ ਨੂੰ ਵੀ ਇਹ ਜਿਹੜੀ ਲੜਾਈ ਇਹਨਾਂ ਦੇ ਇਹ ਇਹਨਾਂ ਨਾਲ ਏਡੇ ਇਹੋ ਜਿਹੇ ਹਾਲਾਤ ਬਣ ਗਏ ਆ ਜਾਂ ਇਹ ਇੰਨੀ ਭਿਆਨਕ ਉਹਨਾਂ ਦੇ ਬੱਚੇ ਨੂੰ ਮੌਤ ਦਿੱਤੀ ਗਈ ਆ, ਉਹ ਉਹ ਇਹਨਾਂ ਨੂੰ ਹਿੰਮਤ ਦੇਣ ਕਿ ਇਹ ਭਾਣਾ ਮੰਨਣ ਦਾ ਵੀ ਤੇ ਪਰ ਬਹੁਤ ਔਖੀ ਗੱਲ ਆ। ਤੇ ਜੋ ਆਉਣ ਵਾਲੇ ਸਮੇਂ ਲਈ ਜੋ ਲੜਾਈ ਇਹਦੇ ਇਹਦੇ ਇਸ ਮਸਲੇ ਤੇ ਲੜੀ ਜਾਣੀ ਆ, ਉਹਦੇ ਵਾਸਤੇ ਵੀ ਇਹਨਾਂ ਨੂੰ ਤਾਕਤ ਦੇਣ, ਲੋਕਾਂ ਦਾ ਸਹਿਯੋਗ ਹੋਵੇ ਤੇ ਇਹ ਜਿਹੜਾ ਕਿ ਇਹੋ ਜਿਹੀਆਂ ਇਹੋ ਜਿਹਾ ਕੋਈ ਇੱਕ ਮਿਸਾਲੀ ਸਜ਼ਾ ਮਿਲੇ ਉਹਨਾਂ ਨੂੰ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਘਟਨਾ ਕਰਨ ਦਾ ਕਿਸੇ ਦਾ ਹਿੰਮਤ ਨਾ ਪਵੇ।
ਬਿਲਕੁਲ, ਕਿਉਂਕਿ ਮਹਿਜ਼ ਪੰਜ ਸਾਲ ਦਾ ਉਹ ਬੱਚਾ ਸੀਗਾ ਜੀ, ਜਦੋਂ ਉਸ ਬੱਚੇ ਦੀ ਤਸਵੀਰ ਦੇਖਦੇ ਆ ਨਾ ਤਾਂ ਹਰ ਕਿਸੇ ਦਾ ਦਿਲ ਕਰੋੜ ਜਾਂਦਾ ਵਾ। ਆਹ ਛੋਟੀ ਜਿਹੀ ਬੱਚੀ ਆ, ਇਹਦੇ ਨਾਲ ਜਦੋਂ ਗੱਲ ਕਰਦੇ ਆ, ਇਹਦੀਆਂ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈ ਹੈ ਕਿ ਨੌ ਸਾਲ ਦਾ ਬੱਚਾ, ਅੱਠ ਨੌ ਸਾਲ ਦੇ ਬੱਚੇ ਨੂੰ ਇੰਨੀ ਸਮਝ ਆ ਕਿ ਮੇਰੇ ਭਰਾ ਨੂੰ ਇਹੋ ਜਿਹਾ ਕਿਉਂ ਕੀਤਾ ਗਿਆ, ਉਹਦੇ ਨਾਲ ਇਹੋ ਜਿਹਾ ਕਿਉਂ ਹੋਇਆ, ਵੀ ਇਸ ਤਰੀਕੇ ਦੇ ਹਾਲਾਤ ਇਸ ਪਰਿਵਾਰ ਦੇ ਬਣੇ ਹੋਏ ਸੀਗੇ ਜੀ।
ਮੇਰੇ ਖਿਆਲ ਹੈ ਕਿ ਕੋਈ ਵੀ ਜੇ ਜਿਹੜਾ ਕੋਈ ਇਨਸਾਨ ਨੂੰ ਉਹ ਕੋਈ ਇਹੋ ਜਿਹੇ ਬੱਚਿਆਂ ਨਾਲ ਤੇ ਬੰਦੇ ਨੂੰ ਵੇਖ ਕੇ ਪਿਆਰ ਆ ਜਾਂਦਾ ਤੇ ਉਹਦੇ ਨਾਲ ਕੀ ਦੁਸ਼ਮਣੀ ਸੀ ਜੇ ਕੋਈ ਕਹੇ ਵੀ ਉਹ ਕਿ ਕਿਹੋ ਜਿਹਾ ਦਰਿੰਦਾ ਹੋਊਗਾ ਜਿਹੜਾ ਜਿਹੜਾ ਉਹਨੇ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ।
ਉਹ ਬੰਦੇ ਦੇ ਦਿਲ 'ਚ ਕਿੰਨੀ ਕਿਹੋ ਜਿਹਾ ਹੋਏਗਾ ਉਹ।
ਇਹ ਮੇਰੇ ਖਿਆਲ ਕਿ ਬਹੁਤ ਮਾੜੀ ਗੱਲ ਹੋਈ ਜੀ।
ਅੱਛਾ, ਜਿਵੇਂ ਕਿ ਪਹਿਲਾਂ ਵੀ ਉਹ ਇਸੇ ਘਟਨਾ ਦੇ ਵਿੱਚ ਜੀ ਸਜ਼ਾ ਕੱਟ ਕੇ ਆਇਆ, ਸੱਤ ਅੱਠ ਸਾਲ ਰਹਿ ਕੇ ਆਇਆ ਜੇਲ੍ਹ ਦੇ ਵਿੱਚ, ਸੁਧਾਰ ਘਰ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿ ਸੁਧਾਰ ਘਰ ਦੇ ਵਿੱਚ ਹੀ ਇੱਕ ਇਨਸਾਨ ਦਾ, ਇੱਕ ਸ਼ਖਸ ਦਾ ਉਹੋ ਜਿਹਾ ਸੁਧਾਰ ਨਹੀਂ ਹੁੰਦਾ ਕਿ ਬਾਹਰ ਆ ਕੇ ਫਿਰ ਇਹੋ ਜਿਹੀ ਘਟਨਾ ਕਰਦਾ ਜੀ ਉਹ?
ਮੇਰਾ ਖਿਆਲ ਹੈ ਕਿ ਜਿੱਦਾਂ ਦੇ ਸਾਡੀਆਂ ਸਰਕਾਰਾਂ ਨੇ ਮਾਹੌਲ ਸਿਰਜ ਦਿੱਤੇ ਆ, ਜਿਹੜੇ ਬੰਦੇ ਕੋਈ ਮੇਰਾ ਖਿਆਲ ਹੈ ਕੋਈ ਚੰਦ ਬੰਦੇ ਜਦੋਂ ਜੇਲ੍ਹਾਂ 'ਚ ਜਾਂਦੇ ਆ ਉਸ ਦਾ ਹੈ ਤੇ ਸੁਧਾਰ ਘਰ ਆ, ਪਰ ਉੱਥੇ ਜਾ ਕੇ ਕਈ ਵਾਰ ਹੋਰ ਜ਼ਿਆਦਾ ਵਿਗੜ ਜਾਂਦੇ, ਉਹਨਾਂ ਦਾ ਜੋ ਡਰ ਭੈ ਹੁੰਦਾ ਕਾਨੂੰਨ ਦਾ ਉਹ ਵੀ ਉਹਨਾਂ ਦਾ ਖਤਮ ਹੋ ਜਾਂਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸਾਰੇ ਸਿਸਟਮ ਨੂੰ ਦੁਬਾਰਾ ਵਾਚਣ ਦੀ ਲੋੜ ਆ, ਉਹਦੇ 'ਚ ਕੋਈ ਸੁਧਾਰ ਕਰਨ ਦੀ ਲੋੜ ਆ ਕਿ ਜਿਹੜੇ ਕੋਈ ਲੋਕ ਗਲਤ ਪਾਸਿਓਂ ਸਹੀ ਪਾਸੇ ਨੂੰ ਆਉਣ।
ਇੱਕ ਮੁਹਿੰਮ ਜਿਹੜੀ ਹੁਣ ਇਸ ਜਦੋਂ ਇਹ ਸਾਰੀ ਵਾਰਦਾਤ ਹੁੰਦੀ ਹੈ, ਇਹ ਤੋਂ ਬਾਅਦ ਮੁਹਿੰਮ ਚੱਲ ਪਈ, ਪੰਜਾਬ ਦੇ ਬਹੁਤ ਸਾਰੇ ਪਿੰਡਾਂ ਵਿੱਚ ਮਤੇ ਪਾਸ ਹੋਣੇ ਸ਼ੁਰੂ ਹੋ ਗਏ ਕਿ ਪ੍ਰਵਾਸੀਆਂ ਨੂੰ ਅਸੀਂ ਬਾਹਰ ਕੱਢੀਏ। ਇਸ ਮਤਿਆਂ ਨੂੰ ਲੈ ਕੇ ਜਾਂ ਇਸ ਮੁਹਿੰਮ ਨੂੰ ਲੈ ਕੇ ਤੁਸੀਂ ਕੀ ਕਹੋਗੇ ਜੀ?
ਤੇ ਮੇਰਾ ਖਿਆਲ ਹੈ ਕਿ ਸਾਨੂੰ ਸਾਰੀਆਂ ਰਾਜਨੀਤਿਕ ਧਿਰਾਂ ਨੂੰ, ਸਾਡੇ ਸਿਆਣੇ ਲੋਕਾਂ ਨੂੰ, ਸਾਡੇ ਵਿਦਵਾਨ ਲੋਕਾਂ ਨੂੰ ਮਿਲ ਕੇ ਕੋਈ ਇਹੋ ਜਿਹਾ ਸਿਸਟਮ ਬਣਾਉਣਾ ਚਾਹੀਦਾ ਕਿ ਇਹ ਇਹ ਜੇ ਇਹ ਆਉਂਦੇ ਆ ਜਾਂ ਜਾਂ ਹੋਰ ਦੇਸ਼ ਸਟੇਟਾਂ 'ਚ ਕਾਨੂੰਨ ਕਾਇਦੇ ਆ ਕਿ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਹੋਵੇ, ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਹੋਵੇ, ਉਹਨਾਂ ਦੀ ਕੋਈ ਜ਼ਿੰਮੇਵਾਰੀ ਹੋਵੇ, ਉਹ ਉਹਦਾ ਬੈ ਪੁਰਾਣਾ ਰਿਕਾਰਡ ਕੀ ਆ। ਹੁਣ ਜਦੋਂ ਅਸੀਂ ਆਪਾਂ ਕਿਤੇ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ ਤੇ ਸਾਡੀਆਂ ਇੱਥੋਂ ਦੀਆਂ ਸਾਰੀਆਂ ਜਿਹੜੀਆਂ ਪੁਲਿਸ ਰਿਪੋਰਟ, ਪੁਲਿਸ ਕਲੀਅਰੈਂਸ ਉਹ ਹੁੰਦੀ ਆ ਤੇ ਫਿਰ ਅਸੀਂ ਦੂਜੇ ਪਾਸੇ ਜਾ ਜਾ ਸਕਦੇ ਹਾਂ। ਇਹ ਇਸੇ ਤਰੀਕੇ ਨਾਲ ਕੋਈ ਇਹਨਾਂ 'ਤੇ ਪੂਰਾ ਜਿਹੜਾ ਧਿਆਨ ਦਿੱਤਾ ਜਾਣਾ ਚਾਹੀਦਾ ਵੀ ਜਿਹੜਾ ਕੋਈ ਬੰਦਾ ਆ ਰਿਹਾ ਸਾਡੇ ਕੋਲ, ਉਹਦੇ ਉਹਦਾ ਉਹਦਾ ਪਿਛਲੀ ਬੈਕਗਰਾਊਂਡ ਕੀ ਆ ਤੇ ਉਹਦੇ ਅਨੁਸਾਰ ਉਹਦੀ ਕੋਈ ਸਾਡੇ ਕੋਲ ਵੈਰੀ ਵੈਰੀਫਿਕੇਸ਼ਨ, ਉਹਦੀ ਆਇਡੈਂਟੀਫਿਕੇਸ਼ਨ ਸਾਡੇ ਕੋਲ ਪ੍ਰੋਪਰ ਹੋਵੇ ਤੇ ਉਹ ਆਪਣਾ ਇੱਥੇ ਕੰਮ ਕਰੇ ਤੇ ਹੈਂ। ਤੇ ਇਹ ਚੀਜ਼ ਹੈ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਹੈ ਕਿ ਇਹ ਪੰਚਾਇਤਾਂ ਦੇ ਲੈਵਲ ਨਹੀਂ, ਇਹ ਸਾਡੇ ਵੱਡਿਆਂ ਦੇ ਲੈਵਲ, ਵੱਡੀਆਂ ਪਾਰਟੀਆਂ ਦੇ ਲੈਵਲ, ਸਰਕਾਰਾਂ ਦੇ ਲੈਵਲ ਤੇ ਸੋਚਣ ਦੀ ਲੋੜ ਹੈ ਜੀ।
ਵੱਡੇ ਪੱਧਰ ਤੇ, ਕਿਉਂਕਿ ਇਹਨੂੰ ਸੋਧ ਜਿਹੜਾ ਵੱਡੇ ਪੱਧਰ ਤੇ ਕਰਨਾ ਪੈਣਾ ਜੀ, ਵੱਡੇ ਪੱਧਰ ਤੇ ਕਰੋਗੇ ਸ਼ਾਇਦ ਉਹ ਇੰਪਲੀਮੈਂਟ ਤਾਂ ਹੀ ਹੋਣਾ ਜੀ ਕਿਤੇ ਨਾ ਕਿਤੇ।
ਹਾਂਜੀ, ਇਹ ਸਾਰੀਆਂ ਜਿਹੜੀਆਂ ਸਾਡੀਆਂ ਇਹ ਸਰਕਾਰਾਂ ਨੂੰ, ਸਰਕਾਰ ਦੇ ਆਪੋਜੀਸ਼ਨ ਨੂੰ, ਸਾਰਿਆਂ ਨੂੰ ਇੱਕ ਮੇਰਾ ਖਿਆਲ ਹੈ ਕਿ ਇਹੋ ਜਿਹੇ ਵਿਸ਼ਿਆਂ ਤੇ ਕੋਈ ਆਲ ਪਾਰਟੀ ਮੀਟਿੰਗ ਸੱਦ ਕੇ ਜਾਂ ਸਾਡੇ ਅਕਾਲ ਤਖਤ ਦੇ ਜਥੇਦਾਰ ਨੂੰ ਕੋਈ ਮੀਟਿੰਗ ਵੱਡੀ ਸੱਦ ਕੇ ਸਾਰੀਆਂ ਧਿਰਾਂ ਨੂੰ, ਉਹਦੇ 'ਚ ਕੋਈ ਇਹੋ ਜਿਹੇ ਫੈਸਲੇ ਲੈਣੇ ਚਾਹੀਦੇ ਕਿ ਜੇ ਆਉਣ ਵਾਲੇ ਸਮੇਂ ਲਈ ਜਿਹੜੇ ਦੁਬਾਰਾ ਇਹੋ ਜਿਹੇ ਹਾਲਾਤ ਨਾ ਪੈਦਾ ਹੋਣ।
ਮੈਂ ਚਾਹਾਂਗਾ ਸਿੰਘ ਸਾਹਿਬ ਨਾਲ ਵੀ ਗੱਲਬਾਤ ਕਰਦੇ, ਕਿਉਂਕਿ ਸਿੰਘ ਸਾਹਿਬ ਤੁਸੀਂ ਵੀ ਇਸ ਸਾਰੇ ਮਾਮਲੇ ਨਾਲ ਹਰ ਕੋਈ ਬੰਦਾ ਜੁੜਿਆ ਹੋਇਆ ਜੀ, ਤੁਹਾਡੇ ਨਾਲ ਵੀ ਹੁਣ ਆਪਾਂ ਗੱਲਬਾਤ ਵੀ ਕੀਤੀ ਭਾਈ ਸਾਹਿਬ ਹੁਣਾਂ ਨਾਲ, ਤਾਂ ਤੁਹਾਡਾ ਕੀ ਸੋਚਣਾ, ਤੁਹਾਡਾ ਕੀ ਵਿਚਾਰ ਹੈ ਜੀ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਇੰਨੀ ਦਰਿੰਦਗੀ ਦੇ ਨਾਲ ਇਸ ਬੱਚੇ ਨਾਲ ਜੋ ਇੰਨੀ ਤਸ਼ੱਦਦ ਕੀਤਾ, ਇਹ ਬਹੁਤ ਹੀ ਨਿੰਦਣਯੋਗ ਆ। ਇਹ ਜਿਹੜੇ ਭਈਏ ਆ, ਪ੍ਰਵਾਸੀ ਲੋਕ ਇਹ ਜਿਹੇ, ਇਹਨਾਂ ਦੀ ਨਾ ਕੋਈ ਆਇਡੈਂਟੀਫਿਕੇਸ਼ਨ, ਨਾ ਕੋਈ ਇਹਨਾਂ ਦਾ ਆਇਡੈਂਟੀ ਕਾਰਡ ਦੋਹਰੇ ਦੋਹਰੇ ਬਣਿਆ ਆ। ਜਿੰਨੇ ਆਧਾਰ ਕਾਰਡ ਦੋਹਰੇ ਦੋਹਰੇ ਆ, ਉੱਧਰ ਵੀ ਆ ਅਤੇ ਇੱਧਰ ਵੀ ਬਣਾਏ ਹੋਏ ਆ। ਇਹ ਜਿਹੜੇ ਹੈਗੇ ਆ ਇਹ ਬੰਦ ਹੋਣੇ ਚਾਹੀਦੇ, ਇਹਨਾਂ ਦੇ ਰੱਦ ਹੋਣੇ ਚਾਹੀਦੇ ਆ। ਇਹ ਜਿਹੇ ਜਿਹੜੇ ਲੋਕਾਂ ਨੂੰ ਇਹੋ ਜਿਹੀ ਮਿਸਾਲੀ ਜਿਹੜੀ ਆ ਕਾਨੂੰਨ, ਜਿਹੜਾ ਕਾਨੂੰਨ ਦੇ ਵਿੱਚੋਂ ਜਿਹੜਾ ਹੈਗਾ ਵਿੱਚੋਂ ਰਸਤਾ ਜ਼ਰੂਰ ਰੱਖ ਲੈਂਦੇ ਆ, ਇਹ ਰਸਤਾ ਰੱਖ ਲੈਂਦੇ, ਕਾਨੂੰਨ ਢਿੱਲਾ ਪੈ ਜਾਂਦਾ ਅਤੇ ਉਹ ਜਿਹੜਾ ਮੁੜ ਕੇ ਮੁੜ ਕੇ ਜਾਂਚਾਂ ਹੋ ਜਾਂਦੀਆਂ ਰਹਿੰਦੀਆਂ, ਉਹ ਜਾਂਚ ਹੋ ਜੂਗੀ, ਉਹ ਹੋ ਗਈ, ਇਹਦੇ ਵਿੱਚ ਹੀ ਬੰਦਾ ਉਲਝਿਆ ਰਹਿੰਦਾ, ਜਾਤੀ ਬੰਦੇ ਦਾ ਕੰਮ ਹੋ ਜਾਂਦਾ। ਇਹ ਚੀਜ਼ਾਂ ਜਿਹੜੀਆਂ ਜ਼ਰੂਰ ਧਿਆਨ ਦੇਣਾ ਚਾਹੀਦਾ। ਇਹ ਤਾਂ ਹਟ ਸਕਦੇ ਜੇ ਇਹਨੂੰ ਜਿਸ ਤਰੀਕੇ ਦੇ ਨਾਲ ਦਰਿੰਦਗੀ ਦੇ ਨਾਲ ਉਹ ਮੁੰਡੇ ਦਾ ਹਾਲਾਤ ਕੀਤੇ ਨੇ, ਇਹੋ ਜਿਹੇ ਹਾਲਾਤ ਸੀ ਇੱਥੇ ਨਗਰ ਦੇ ਵਿੱਚ, ਉਹਦਾ ਕੋਈ ਉਹਦਾ ਮੂੰਹ ਵੀ ਦੇਖਣ ਯੋਗ ਨਹੀਂ ਸੀ, ਮੂੰਹ ਦਿਖਾਇਆ ਨਹੀਂ ਉਹਦਾ, ਦਿਖਾ ਨਹੀਂ ਸਕੇ ਅਸੀਂ। ਜੇ ਜਿਹੜੇ ਹਾਲਾਤ ਪੰਡ ਵੱਜੀ ਸੀ ਇਸ ਵੇਲੇ, ਜਾਂ ਪਰਮਾਤਮਾ ਜਾਣਦਾ ਜਾਂ ਉਸ ਵੇਲੇ ਜੇ ਇਹ ਜਿਹੜੇ ਲੋਕ ਸੀ ਉਹ ਜਾਣਦੇ ਆ। ਇਹ ਬਹੁਤ ਇਹ ਨਿੰਦਣਯੋਗ ਕੰਮ ਕੀਤਾ, ਇਹਨਾਂ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਆ। ਇਹਨੂੰ ਉਸੇ ਹੀ ਤਰ੍ਹਾਂ ਜਿੱਦਾਂ ਦੀ ਦਰਿੰਦਗੀ ਦੇ ਨਾਲ ਇਹਨੇ ਮੁੰਡੇ ਨੂੰ ਮਾਰਿਆ, ਉਸੇ ਤਰੀਕੇ ਦੇ ਨਾਲ ਸਾਹਮਣੇ ਇਹਨੂੰ ਇਹਦਾ ਇਹਦਾ ਜਿਹੜਾ ਜੋ ਹਸ਼ਰ ਹੋਣਾ ਚਾਹੀਦਾ, ਤਾਂ ਨੱਥ ਪੈਣੀ ਆ। ਇੱਦਾਂ ਜਾਂਚਾਂ ਦੇ ਵਿੱਚ ਫਸ ਗਿਆ, ਇਹ ਤਾਂ ਕੋਈ ਕੋਈ ਫਾਇਦਾ ਨਹੀਂ ਹੋਣਾ। ਇਸ ਕਰਕੇ ਇਹਨਾਂ ਦੀ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਗਰੀਬ ਪਰਿਵਾਰ ਸੀ ਇਹ ਵਿਚਾਰਾ, ਇਹ ਜਿਹੜਾ ਇੱਥੋਂ ਵਿਚਾਰਿਆਂ ਨੇ ਕਰਜ਼ਾ ਲਿਆ ਸੀ, ਇੱਥੋਂ ਕਰਜ਼ੇ ਤੋਂ ਇੱਥੇ ਜਿਹੜੀ ਸੀ ਬੈਂਕਾਂ ਵੀ ਤੰਗ ਪਰੇਸ਼ਾਨ ਵਿਚਾਰੇ ਨੂੰ ਕਰਦੀਆਂ ਸੀ। ਇਹ ਵਿਚਾਰਾ ਉੱਥੇ ਰੁਜ਼ਗਾਰ ਲਈ ਹੁਸ਼ਿਆਰਪੁਰ ਚਲ ਗਿਆ। ਹੁਸ਼ਿਆਰਪੁਰ ਇਹ ਨਹੀਂ ਸੀ ਪਤਾ ਵੀ ਮੇਰੇ ਨਾਲ ਐਡਾ ਐਡਾ ਵੱਡਾ ਹਾਦਸਾ ਵਾਪਰ ਜਾਣਾ। ਇਹ ਜਿਹੜਾ ਇਹ ਵਿਚਾਰੇ ਲਈ ਇਹ ਕਿਉਂਕਿ ਗਰੀਬ ਪਰਿਵਾਰ ਆ, ਸਰਕਾਰਾਂ ਦੇ ਨਾਂ ਦੀ ਕੋਈ ਚੀਜ਼ ਨਹੀਂ ਦੀਦੀ ਇਸ ਵੇਲੇ। ਲੋਕ ਘਰਾਂ ਦੇ ਵਿੱਚ ਸੇਫ ਨਹੀਂ, ਘਰਾਂ ਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਕਿੱਧਰੋਂ ਗੋਲੀ ਆ ਜਾਣੀ, ਕਿੱਧਰੋਂ ਚੋਰ ਨੇ ਵੜ ਜਾਣਾ। ਤੁਸੀਂ ਰਸਤੇ ਤੁਰੇ ਜਾਂਦੇ ਆ, ਇਹ ਉਹ ਉਹਦਾ ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੇ ਨਾਲ ਕੀ ਵਾਟੇ ਵਾਪਰ ਜਾਣਾ। ਇਹ ਚੀਜ਼ਾਂ ਦਾ ਧਿਆਨ ਦੇਣਾ ਦੇਣਾ ਚਾਹੀਦਾ। ਸਰਕਾਰ ਦੇ ਸਰਕਾਰ ਨਾਂ ਦੀ ਕੋਈ ਚੀਜ਼ ਦਿਸਦੀ ਨਹੀਂ।
ਨਾਲ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਮਿਲ ਕੇ ਜਾਂਦੇ ਨੇ, ਹਰ ਇੱਕ ਪਾਰਟੀ, ਹਰ ਇੱਕ ਸਿਆਸੀ ਆਗੂ ਆ ਰਹੇ ਨੇ ਜੀ। ਹਾਲਾਂਕਿ ਅ, ਜਿਹੜੀ ਮੌਜੂਦਾ ਸਰਕਾਰ ਉਹਨਾਂ ਦੇ ਵੀ ਆਏ, ਉਹਨਾਂ ਨੇ ਕਿਹਾ ਕਿ ਅਸੀਂ ਇਸ ਕੇਸ ਨੂੰ ਤਾਂ ਮਤਲਬ ਅ, ਮੋਹਰੀ ਤੌਰ ਤੇ ਅੱਗੇ ਲੈ ਕੇ ਜਾਵਾਂਗੇ, ਤੁਹਾਡੀ ਅਸੀਂ ਅ, ਵਿੱਤੀ ਸਹਾਇਤਾ ਜਿਹੜੀ ਉਹ ਵੀ ਕਰਾਂਗੇ। ਉਹਦੇ ਬਾਰੇ ਕੀ ਕੀ ਕਿਹਾ ਜੀ ਉਹਨਾਂ ਨੇ?
ਹਾਂਜੀ, ਉਹ ਕਹਿੰਦੇ ਜੀ ਵੀ ਅਸੀਂ ਘਰ ਵੀ ਵੀ ਤੁਹਾਨੂੰ ਜਲਦੀ ਤੋਂ ਜਲਦੀ ਬਣਾ ਕੇ ਦੇਵਾਂਗੇ ਅਤੇ ਹੋਰ ਵੀ ਜਾਣੀ ਕਿ ਜਿਹੜੇ ਜੋ ਵੀ ਸਾਡੇ ਤੋਂ ਹੋਇਆ ਵੀ ਅਸੀਂ ਕਰਾਂਗੇ, ਅਤੇ ਪਰ ਪੁਲਿਸ ਪ੍ਰਸ਼ਾਸਨ ਵੀ ਇਹੀ ਕਿਹਾ ਵੀ ਕਹਿੰਦੇ ਵੀ ਉਹਨੂੰ ਜਲਦ ਤੋਂ ਜਲਦ ਫਾਂਸੀ ਫਾਂਸੀ 'ਤੇ ਲੈ ਕੇ ਜਾਵਾਂਗੇ।
ਸੋ ਦੇਖ ਸਕਦੇ ਹੋ ਜੀ, ਸੋ ਇਸ ਸਮੇਂ ਅ, ਮੌਜੂਦਾ ਹਾਲਾਤ ਨੇ ਇਹ। ਪਿੰਡ ਭਾਣੋਕੀ ਅ, ਫਗਵਾੜਾ ਵਿਖੇ ਅਸੀਂ ਪਹੁੰਚੇ ਸੀਗੇ। ਪਰਿਵਾਰ ਦੇ ਨਾਲ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਰੇ ਪਹੁੰਚ ਰਹੇ ਨੇ, ਆਪਣੇ ਤਰੀਕੇ ਨਾਲ ਇਸ ਦੁੱਖ ਨੂੰ ਸਾਂਝਾ ਕਰਨ ਪਹੁੰਚਦੇ ਨੇ। ਸੋ ਜੋ ਵੀ ਅ, ਇਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਜਿਹੜਾ ਅ, ਮਦਦ ਲਈ ਕਿਹਾ ਗਿਆ ਕਿ ਤੁਹਾਡੇ ਕੇਸ ਨੂੰ ਅਸੀਂ ਮੋਹਰ ਤੌਰ ਤੇ ਅੱਗੇ ਲੈ ਕੇ ਜਾਵਾਂਗੇ ਤੇ ਜੋ ਵੀ ਵੱਧ ਤੋਂ ਵੱਧ ਸਜ਼ਾ ਹੋ ਸਕੇ ਇਨਸਾਫ ਇਸ ਪਰਿਵਾਰ ਨੂੰ ਦਵਾਵਾਂਗੇ।